ਆਰਾਮ ਨਾਲ, ਬੁੜਕ ਨਾ ਜਾਈ।
ਅੱਛਾ, ਫਿਰ ਬੇਬੇ ਨੂੰ ਕਿੱਦਾਂ ਲੱਗੀ ਮੈਂ?
ਠੀਕ ਹੀ ਲੱਗੀ ਆ। ਉਹ ਜਿਹੜੀ ਮੋਟਰ ਆ ਨਾ, ਉਹ ਆਪਣੀ ਹੋਈ ਆ।
ਤੂੰ ਮੋਟਰ ਛੱਡ, ਇਹ ਦੱਸ ਕਿ ਬੇਬੇ ਨੂੰ ਮੈਂ ਕਿੱਦਾਂ ਲੱਗੀ? ਸੋਹਣੀ ਲੱਗੀ ਨਾ ਮੈਂ? ਪਸੰਦ ਆ ਨਾ ਬੇਬੇ ਨੂੰ?
ਨਹੀਂ।
ਹਾਂ?
ਤੈਨੂੰ ਕੀ ਲੋੜ ਸੀਗੀ ਨੱਚਣ ਦੀ?
ਮਤਲਬ?
ਪਿੰਡ ਵਾਲੀਆਂ ਬੀਬੀਆਂ ਬੇਬੇ ਨੂੰ ਪਤਾ ਕੀ ਕਹਿੰਦੀਆਂ?
ਕੀ?
ਕਹਿੰਦੀਆਂ ਕੁੜੀ ਬੜੀ ਤੇਜ਼ ਆ, ਇਹਨੇ ਨਹੀਂ ਵਸਣ ਦੇਣਾ ਤੇਰਾ ਘਰ, ਬਚਾ ਲਾ ਆਪਦੇ ਮੁੰਡੇ ਨੂੰ।
ਹਾਏ ਹਾਏ, ਮੈਂ ਤਾਂ ਮੈਂ ਤਾਂ ਤਾਂ ਨੱਚੀ ਸੀ ਕਿ ਬੇਬੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਕਿੰਨਾ ਸੋਹਣਾ ਗਿੱਧਾ ਪਾਉਣੀ ਆ। ਯਾਰ, ਮੇਰੀਆਂ ਤਾਂ ਨੱਚ ਨੱਚ ਕੇ ਹਲੇ ਤੱਕ ਲੱਤਾਂ ਦਰਦ ਹੋ ਰਹੀਆਂ। ਮੈਨੂੰ ਕੀ ਪਤਾ ਸੀ ਲੋਕੀ ਇਦਾਂ ਸੋਚ ਲੈਣਗੇ।
ਆਹੀ ਤਾਂ ਪੰਗਾ। ਪਰ ਗਲਤੀ ਤੇਰੀ ਨਹੀਂ ਗੀ, ਮੈਨੂੰ ਨਹੀਂ ਬੁਲਾਉਣਾ ਚਾਹੀਦਾ ਸੀ ਤੈਨੂੰ ਪਿੰਡ।
ਹਾਂ, ਹਾਏ, ਫਿਰ ਹੁਣ ਆਪਾਂ ਬੇਬੇ ਨੂੰ ਕਿਵੇਂ ਮਨਾਵਾਂਗੇ?
ਉਹ ਖੜ ਜਾ, ਬੇਬੇ ਨੂੰ ਕਿੱਦਾਂ ਮਨਾਈਏ?
ਹੂੰ।
ਚਾਹ ਬਣਾਉਣੀ ਆਉਂਦੀ?
ਕਾਫੀ।
ਬੇਬੇ ਕੌਫੀ ਨਹੀਂ ਪੀਂਦੀ। ਪਿੰਨੀਆਂ ਤਾਂ ਬਣਾ ਲੇਂਗੀ?
ਪਾਸਤਾ।
ਚਲੋ ਜੀ, ਤੋਰ ਲੋ।